4 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਬਾਈ ਫੌਜੀ, ਸਹੀ ਸਹੀ ਆ ਦੁੱਧ ਕਿੰਨਾ ਹੁਣ ਤੇਰੇ?
ਸਹੀ ਬਈ, ਅੱਜ ਜਿਹੜਾ ਇਹਨੂੰ ਮੰਨ ਲਾ ਵੀ ਆਪਾਂ ਬੱਚੇ ਨੂੰ ਚੁੰਘਾ ਕੇ 3 ਕਿਲੋ ਚੋਣਿਆ ਟਾਈਮ ਦਾ।
ਠੀਕ ਆ।
ਮੰਨ ਲਾ ਕੋਈ 7 ਸਮਝ ਲੇ, ਕੋਈ 8 ਸਮਝ ਲੇ ਵੀ ਆਪਾਂ।
ਕਰਦਾ ਤਰਸੇਮ ਬਾਈ ਇਹਦਾ।
ਅੱਜ ਦਾ ਮੁੱਲ ਆ ਵੀਰੇ ਜਿਹੜਾ ਇਹਦਾ ਤਿਆਰੀ ਦਾ ਮੁੱਲ ਤਾਂ ਰਹੂਗਾ ਹੋਰ।
ਅੱਛਾ।
15 ਕਿਲੋ ਦੀ ਆਪਾਂ ਓਟ ਲੈ ਲਾਂਗੇ ਝੋਟੀ ਦੀ।
ਠੀਕ ਆ।
ਅੱਜ ਦਾ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਬਾਈ ਤਰਸੇਮ ਸਿੰਘ ਫੌਜੀ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਨੇ ਸੇਲ ਕਰਨੇ ਆ। ਦੋਨਾਂ ਦੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ, ਕਿੰਨਾ ਕਿੰਨਾ ਮੁੱਲ ਆ, ਕਿੰਨਾ ਦੁੱਧ ਆ। ਤੇ ਇੱਕ ਹੈਗੀ ਆ ਵੀਰੇ ਆਹ ਇਧਰਲੀ ਸਾਈਡ ਗੱਬਣ, 15 ਕੁ ਦਿਨ ਹਜੇ ਇਹ ਸੂਣ ਦੇ ਲੈਂਦੀ ਆ। ਇਹ ਹੈਗੀ ਆ ਵੀਰੇ ਪਹਿਲਾ ਸੂਆ ਝੋਟੀ ਆ, 3-4 ਦਿਨਾਂ ਦੀ ਬਾਈ ਕਹਿੰਦਾ ਸੂਈ ਆ। ਆਜੋ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਲੈਨੇ ਆ। ਵੀਡੀਓ ਆ ਜਿਹੜੀ ਬਾਈ ਜੀ
14 ਤਰੀਕ 9ਵਾਂ ਮਹੀਨਾ 2025 ਦੀ।
ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਆਜਾ ਬਾਈ ਤਰਸੇਮ, ਮੂਹਰੇ ਆ ਵੀਡੀਓ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਤਰਸੇਮ। ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦੇ।
9797746108।
ਠੀਕ ਆ, ਵੀਡੀਓ ਦੇ ਹੇਠਾਂ ਬਾਈ ਨੰਬਰ ਚੱਲੀ ਜਾਂਦਾ ਭਰਾ ਦਾ। ਤਰਸੇਮ ਬਾਈ, ਦੋ ਆਪਣੇ ਕੋਲੇ ਸੇਲ ਵਾਲੀਆਂ?
ਹਾਂ ਬਾਈ, ਦੋ ਨੇ।
ਠੀਕ ਹੈ ਬਾਈ ਫੌਜੀ, ਆਹ ਜਿਹੜੀ ਕਿੰਨੇ ਦਿਨ ਹੋ ਗਏ ਸੂਈ ਨੂੰ ਪਹਿਲਣ ਝੋਟੀ?
ਇਹਨੂੰ ਬਈ ਅੱਜ ਚੌਥਾ ਦਿਨ ਆ।
ਚੌਥਾ ਦਿਨ।
ਹਾਂ।
ਪਹਿਲਣ ਆ ਇਹ?
ਪਹਿਲਣ ਆ ਬਈ, ਚਾਰ ਦੰਦਾਂ ਵਾਂਗੂ।
ਠੀਕ ਆ, ਬੱਚਾ ਕੀ ਦਿੱਤਾ?
ਬੱਚਾ ਇਹਨੇ ਮੇਲ ਦਿੱਤਾ ਬਈ।
ਹਾਂ, ਬੱਚਾ ਦੋਸਤੋ ਕੱਟਾ ਇਹਦੇ ਪਿੱਛੇ। 4 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਬਾਈ ਫੌਜੀ, ਸਹੀ ਸਹੀ ਆ ਦੁੱਧ ਕਿੰਨਾ ਹੁਣ ਤੇਰੇ?
ਸਹੀ ਬਈ, ਅੱਜ ਜਿਹੜਾ ਇਹਨੂੰ ਮੰਨ ਲਾ ਵੀ ਆਪਾਂ ਬੱਚੇ ਨੂੰ ਚੁੰਘਾ ਕੇ 3 ਕਿਲੋ ਚੋਣਿਆ ਟਾਈਮ ਦਾ।
ਠੀਕ ਆ।
ਮੰਨ ਲਾ ਕੋਈ 7 ਸਮਝ ਲੇ, ਕੋਈ 8 ਸਮਝ ਲੇ ਵੀ ਆਪਾਂ 7 ਕਹਿ ਕੇ ਦੇਵਾਂਗੇ। ਵੀ ਅੱਜ ਦਾ ਦੁੱਧ ਆ ਜਿਹੜਾ ਵੀ ਐਂ ਆ ਵੀ 10 ਕਿਲੋ ਦੀ ਆਪਾਂ ਓਟ ਲੈ ਲਾਂਗੇ।
ਠੀਕ ਆ। ਵੀ 4 ਦਿਨਾਂ ਦੀ। ਹਾਂ,
ਹਾਂ, ਆਪਾਂ ਨਹੀਂ ਕਹਿੰਦੇ ਵੀ ਇਹ 12 ਦੇਵੇ, 13 ਦੇਵੇ, ਉਹ ਅਗਲੇ ਦੀ ਸੇਵਾ।
ਵੀ ਪਹਿਲਣ ਝੋਟੀ ਆ ਦੋਸਤੋ, 4 ਦਿਨਾਂ ਦੀ ਸੂਈ ਆ। ਅੱਜ ਜਿਹੜਾ ਮੌਕੇ ਤੇ ਦੁੱਧ ਬਾਈ ਕਹਿੰਦਾ 7 ਕਿਲੋ ਤਿਆਰ ਆ। ਚਾਹੇ ਚਾਰ ਡੰਗ ਚੋ ਲਿਓ ਘਰੇ ਅਗਲੇ ਦੇ, ਤਸੱਲੀ ਤੁਸੀਂ ਆਪ ਕਰ ਲਿਓ ਅਗਲੇ ਦੇ ਬਾਈ। ਤੇ ਬੱਚਾ ਇਹਦੇ ਪਿੱਛੇ ਕੱਟਾ, 4 ਦਿਨਾਂ ਦੀ ਸੂਈ ਆ। ਖੋਲ ਕੇ ਵੀਰੇ ਇਹਨੂੰ ਤੋਰ ਲਾ, ਆਪਾਂ ਭਰਾਵਾਂ ਨੂੰ ਦਿਖਾ ਦਈਏ। ਜਾਇਜ਼ ਜੇ ਭਾਅ ਚ ਰਹੂ ਵੀਰੇ, ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆਇਓ। ਤਸੱਲੀ ਦੋਸਤੋ ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਹੋ। ਝੋਟੀ ਵਧੀਆ ਛਾਂਟਵੇਂ ਜੇ ਸੋਹਣੇ ਸਰੀਰ ਦੀ ਆ ਤੇ ਨਵੇਂ ਜੇ ਹਾਣ ਚ ਆ, ਪਹਿਲਾ ਸੂਆ ਝੋਟੀ ਵੀਰੇ। ਆਹ ਦੇਖੋ, ਕਰ ਲਓ ਚੈੱਕ ਲੇਵੇ ਲੂਵੇ ਦੀ, ਥਣਾਂ ਦੀ ਵਧੀਆ ਮੁੱਠੀ ਵਾਲੇ ਥਣ। ਇਧਰ ਲੈ ਜਾ ਵੀਰੇ, ਲੈ ਜਾ ਚਾਨਣ ਜੇ ਚ। ਆਹ ਲੈ ਬਾਈ, ਕਰੋ ਚੈੱਕ। ਆਹ ਦੇਖੋ। ਮੋੜ ਲਿਆ ਵੀਰੇ। ਪਹਿਲਾ ਸੂਆ, ਨੰਬਰ ਭਰਾ ਦਾ ਵੀਰੇ ਹੇਠਾਂ ਚੱਲੀ ਜਾਂਦਾ ਵੀਡੀਓ ਦੇ, ਤਰਸੇਮ ਸਿੰਘ ਫੌਜੀ ਦਾ। ਕੱਲ ਨੂੰ ਫਿਰ ਛੁੱਟੀ ਕੱਟ ਕੇ ਜਾਣਾ ਵਾਪਸ?
ਹਾਂ ਬਾਈ, ਕੱਲ ਨੂੰ ਜਾ ਰਹੇ।
ਬਾਹਲਾ ਸ਼ੌਂਕ ਆ ਤੈਨੂੰ ਵੀ ਹਨਾ ਬਾਈ ਮੱਝਾਂ ਦਾ।
ਹਾਂ ਬਾਈ।
ਬੰਨ ਲਾ ਵੀਰੇ, ਬੰਨ ਲਾ, ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਹ ਦੇਖੋ ਦੋਸਤੋ, ਝੋਟੀ ਸੋਹਣੀ ਆ, ਚੰਗੇ ਸਰੀਰ ਦੀ ਆ, ਵਧੀਆ ਢਾਂਚੇ ਦੀ ਆ ਤੇ ਜਾਇਜ਼ ਜਿਹਾ ਭਾਅ ਰਹੂਗਾ।
ਕਰ ਜੂਗੀ ਬਾਈ 10 ਕਿਲੋ ਤੱਕ ਹਨਾ?
ਜਮਾ ਬਈ ਆਪਾਂ ਓਟ ਲੈ ਲਾਂਗੇ 10 ਕਿਲੋ ਦੀ। ਜੇ ਹੁਣ ਅਗਲੇ ਦੀ ਸੇਵਾ ਹੀ ਨਾ ਹੋਈ ਬਈ ਫੇਰ ਤਾਂ ਕੀ ਕਹਿਣਾ।
10।
ਜੇ ਹੁਣ ਅੱਜ ਕੱਟੀ ਤੇਰੇ ਚਾਰ ਦੰਦ ਆ ਮੂੰਹੋਂ, ਤੇ ਜੇ ਹੁਣ ਅੱਜ ਮੰਨ ਲਾ ਵੀ 7 ਕਿਲੋ ਆ ਤਾਂ ਬਈ ਸੇਵਾ ਕਰ ਲੂ 10 ਕਿਲੋ ਦਾ, ਇਹਦੇ ਵਾਸਤੇ ਕੀ ਮਾਇਨੇ ਰੱਖਦਾ
ਠੀਕ ਹੈ। ਹਾਂ, 4 ਦਿਨਾਂ ਦੀ ਸੂਈ ਥੱਲੇ ਬਹੁਤ ਆ ਸੱਤ। ਤੇ ਬਾਈ ਕੀ ਭਾਅ ਕਰ ਦਿੰਦਾ ਤਰਸੇਮ ਜਾਇਜ਼ ਆ?
ਭਾ ਬਈ ਆਪਾਂ ਨਾ ਲੈਣ ਦੇਣ ਵਾਲਾ ਹੀ ਰੱਖਾਂਗੇ। ਆਪਾਂ ਨੂੰ ਮੰਨ ਲਾ ਵੀ ਜਦੋਂ ਮੁੱਲ ਵੀਡੀਓ 'ਚ ਕਰਤਾ ਵੀ ਸਵਾਦ ਲੈਣ ਵਾਲਾ ਬੰਦਾ ਫੋਨ ਨਾ ਲਾਵੇ।
ਠੀਕ ਆ ਬਾਈ, ਠੀਕ ਆ।
ਹਾਂ, ਤੇ ਵੀ ਮੁੜ ਕੇ ਬੰਦੇ ਪਰੇਸ਼ਾਨ ਕਰੀ ਜਾਂਦੇ ਆ। ਇਹਦਾ ਬਈ ਲੈਣ ਦੇਣ ਆਪਾਂ ਮਾਣ ਤਾਣ ਹੀ ਕਰਾਂਗੇ, ਮੁੱਲ ਇਹਦਾ 1,05,000 ਹੈ।
1 ਲੱਖ 5।
ਹਾਂ, ਬਸ ਲੈਣ ਮਾਣ ਤਾਣ ਹੀ ਕਰਾਂਗੇ ਇਹਦੇ ਵਿੱਚ।
ਠੀਕ ਆ, ਠੀਕ ਆ। 1 ਲੱਖ ਤੇ 5000 ਦੋਸਤੋ ਇੱਕ ਨੰਬਰ ਤੇ ਬਾਈ ਨੇ ਆ ਝੋਟੀ ਦਾ ਮੁੱਲ ਕਰਿਆ। 4 ਦਿਨਾਂ ਦੀ ਸੂਈ ਥੱਲੇ, ਦੁੱਧ ਤੁਹਾਨੂੰ ਆਪਾਂ ਦੱਸਤਾ, ਤਰੀਕ ਦੱਸਤੀ, ਨੰਬਰ ਬਾਈ ਦਾ ਵੀਡੀਓ ਤੇ ਹੇਠ ਚੱਲੀ ਜਾਂਦਾ। ਤਰਸੇਮ ਬਾਈ, ਆ ਕਿੰਨਵਾਂ ਸੂਆ ਸੂਗੀ?
ਇਹ ਵੀਰੇ ਤੀਜਾ ਸੂਆ ਸੂਗੀ ਰੇਜਨ, ਕੰਨੀ ਵਾਲੇ ਦੰਦ ਨੇ ਹੁਣ ਸਿੱਟੇ ਆ।
ਤੀਜਾ ਸੂਆ। ਠੀਕ ਆ, ਠੀਕ ਆ। ਤੀਜਾ ਸੂਆ ਸੂਗੀ ਦੋਸਤੋ। ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਵੀਰੇ 15 ਦਿਨ ਆਰਾਮਦਾਰੀ ਨਾਲ ਲੈ ਜੂਗੀ।
15 ਦਿਨ ਹਨਾ।
ਹਾਂ
ਇਹ ਝੋਟੀ ਬਾਈ ਚੰਗੇ ਦੁੱਧ ਵਾਲੀ ਆ, ਚੰਗੇ ਕੱਦ ਕਾਠ ਤੇ ਚੰਗੇ ਵਿੱਢ ਵਾਲੀ ਝੋਟੀ ਆ ਦੋਸਤੋ। ਇਹੋ ਜਿਹਾ ਪਸ਼ੂ ਦੁੱਧ ਨੂੰ ਚੰਗਾ ਹੁੰਦਾ, ਖਰਾ ਉਤਰਦਾ। ਬਾਕੀ ਤੋਰ ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਜਿਹੜੇ ਹਿਸਾਬ ਨਾਲ ਹਜੇ ਢਿੱਲਾਂ ਪੰਗਾ ਨਾ ਵੀਰੇ ਝੋਟੀ ਦੀਆਂ, ਤੇ ਤੁਸੀਂ ਜਿੱਦੇ ਤਿਆਰ ਹੋਗੇ ਉਦੇ ਦੇਖਿਓ, ਕਰਮ ਵਾਲੀ ਨੇ ਲੇਵੇ ਦੇ ਬੰਬ ਬੁਲਾ ਦੇਣੇ। ਆਹ ਦੇਖੋ, ਸੋਹਣੀ ਝੋਟੀ ਆ ਵੀਰੇ, ਥਣ ਬਹੁਤ ਸੋਹਣੇ, ਮੁੱਠੀ ਜਿਹੇ ਵਾਲੇ ਥਣ ਰੱਖੂ। ਬਾਕੀ ਆਪਾਂ ਇਹਨੂੰ ਵੀ ਵੀਰੇ ਹਨਾ ਤੋਰ ਲੈਨੇ ਆ ਖੋਲ ਕੇ, ਤੋਰ ਕੇ ਦਿਖਾ ਦੇ।
ਹਾਂ ਬਈ,
ਜਿਹੜੇ ਭਰਾ ਨੇ ਵੀਰੇ ਕੱਚੀ ਅੱਜ 15 ਦਿਨਾਂ ਦੀ ਕੱਚੀ ਖਰੀਦੂ, ਅੱਜ ਦਾ ਮੁੱਲ ਹੋ ਜਾਊ ਹਨਾ ਬਾਈ।
ਹਾਂ ਬਈ ਹਾਂ।
ਤੇ ਜੇ ਬਾਈ ਕਹਿੰਦਾ ਸੂਣ ਦੇ ਦਿਨ ਨੇੜੇ ਬਾਗੀ, ਉਹਦੇ ਤੱਕ ਨਾ ਕਿਸੇ ਨਾਲ ਸੌਦਾ ਹੋਇਆ ਤਾਂ ਉਹਦੇ ਮੁੱਲ ਬਾਈ ਕਹਿੰਦਾ ਉਹੋ ਜਿਹੇ ਹਿਸਾਬ ਨਾਲ ਕਰਾਂਗੇ। ਅੱਜ ਫਿਲਹਾਲ ਜਿਹੜਾ ਮੁੱਲ ਆ ਉਹ ਮੌਕੇ ਦਾ ਤੁਹਾਨੂੰ ਆਪਾਂ ਦੱਸ ਵੀਡੀਓ 'ਚ ਹੀ ਕਰਾ ਦਾਂਗੇ। ਆ ਤੁਸੀਂ ਲੇਵਾ ਲੂਵਾ ਚੈੱਕ ਕਰੋ, ਚੰਗੇ ਭਾਂਡੇ ਦੀ ਆ, ਕੱਦ ਕਾਠ ਨੂੰ ਚੰਗੀ ਆ। ਆਹ ਦੇਖੋ ਵੀਰੇ ਲੇਵਾ, ਢਿੱਲਾਂ ਢੁੱਲਾਂ ਬਹੁਤ ਆ ਕਰਮਾਂ ਵਾਲੀ ਦੇ। ਇੱਕ ਕਿਹੜਾ ਹੋਰ ਦਵਾਲਾ ਹੈ ਇੱਥੇ ਬਾਈ।
ਹਾਂ, ਠੰਡੀ ਬਹੁਤ ਆ ਬਈ ਇਹ।
ਆਹ ਦੇਖੋ ਵੀਰੇ, ਹਾਂ ਆਹ ਦੇਖੋ ਬਾਈ, ਲੇਵਾ ਚੈੱਕ ਕਰ ਲਓ ਤੁਸੀਂ ਕਰਮਾਂ ਵਾਲੀ ਦਾ। 15 ਦਿਨ ਰਹਿ ਗਏ ਅੱਜ।
ਨਹੀਂ ਦਿਨ ਤਾਂ ਵੀਰੇ 10 ਪਏ ਆ, ਇਹ 5-4 ਦਿਨ ਲਈ ਜਾਂਦੀ ਹੈਗੀ, ਸੂੰਦੀ ਨਹੀਂ ਗੀ 10-12 ਦਿਨ ਤਾਂ ਜਮੇ।
ਠੀਕ ਆ, ਠੀਕ ਆ, ਲਿਆ ਫਿਰ ਬੰਨ ਲਾ ਉਰੇ।
ਹਾਂ ਵੀ ਆਪਣਾ ਆਈਡੀਆ ਵੀ 15 ਦਿਨ ਪੱਕਾ ਹੀ ਕੱਢ ਦੂਗੀ, ਕਿਉਂਕਿ ਹਜੇ ਤਿਆਰੀ ਹੈ ਨਹੀਂ ਬਈ ਇਹਦੀ ਉਨੀ।
ਆਹ ਦੇਖੋ ਵੀਰੇ, ਕਰ ਲਓ ਚੈੱਕ। ਜਿਹੜੇ ਹਿਸਾਬ ਨਾਲ ਇੰਨੇ ਦਿਨ ਪਏ ਆ ਤੇ ਝੋਟੀ ਨੇ ਵਧੀਆ ਲੇਵਾ ਲੂਵਾ ਕੱਢਣਾ। ਤੇ ਬਾਕੀ ਆਪਾਂ ਮੁੱਲ ਬਾਈ ਤੋਂ ਇਹਦਾ ਵੀ ਕਨਫਰਮ ਕਰਾ ਲੈਂਦੇ ਆ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ ਤੇ ਵੀਰੇ ਮੇਰੇ ਨਾਲ ਸੰਪਰਕ ਕਰ ਲਿਓ, ਨੰਬਰ ਮੇਰਾ ਵੀ ਹੇਠਾਂ ਚੱਲੀ ਜਾਂਦਾ। ਕੀ ਭਾਅ ਕਰਦਾ ਤਰਸੇਮ ਬਾਈ ਇਹਦਾ ਅੱਜ?
ਅੱਜ ਦਾ ਮੁੱਲ ਆ ਵੀਰੇ ਜਿਹੜਾ ਇਹਦਾ ਤਿਆਰੀ ਦਾ ਮੁੱਲ ਤਾਂ ਰਹੂਗਾ ਹੋਰ 15 ਕਿਲੋ ਦੀ ਆਪਾਂ ਓਟ ਲੈ ਲਾਂਗੇ ਝੋਟੀ ਦੀ।
ਅੱਛਾ, ਠੀਕ ਆ।
ਅੱਜ ਦਾ ਮੁੱਲ ਇਹਦਾ 1.5 ਲੱਖ ਰੁਪਇਆ, ਮਾਣ ਤਾਣ ਕਰਾਂਗੇ 1.5 ਲੱਖ ਦੇ ਵਿੱਚੋਂ।
1.5 ਲੱਖ ਚੋਂ ਜਿਹੜਾ ਉਹ ਮੌਕੇ ਤੇ ਦੋ ਭਰਾਵਾਂ ਦੇ ਸੌਦੇ ਚੋਂ ਮਾੜਾ ਮੋਟਾ ਬਾਈ ਕਹਿੰਦਾ ਮਾਣ ਤਾਣ ਕਰੂੰਗਾ।
ਜਦੋਂ ਤਿਆਰ ਹੋ ਗਈ ਉਦੋਂ ਮੁੱਲ ਹੋਰ ਹੋਊਗਾ, ਜੇ ਉਦੋਂ ਤੱਕ ਨਹੀਂ।
ਸੂਏ ਵਾਲੇ ਦਾ ਬਾਈ ਇਹ ਕਸਰਾਂ ਹੀ ਕੱਢ ਦੂਗੀ ਲੇਵੇ ਵਾਲੇ।
ਹਾਂ, ਬਾਕੀ ਲੇਵਾ ਦੋਸਤੋ ਪਸ਼ੂ ਦਾ ਆਪੇ ਹੀ ਦਿਖਦਾ ਹੁੰਦਾ ਚੀਜ਼ ਹਨਾ, ਆਪੇ ਦੱਸਦੀ ਆ। ਜੇ ਆਪਾਂ ਐਵੇਂ ਬਿਨਾਂ ਗੱਲ ਤੋਂ ਤਾਰੀਫਾਂ ਆ ਕਰੀ ਜਾਗੇ, ਉਹ ਭਰਾਵਾਂ ਨੂੰ ਵੀ ਦਿਖਦੀ ਆ ਚੀਜ਼। ਤੇ ਬਾਕੀ ਝੋਟੀ ਚੰਗੀ ਆ ਦੋਸਤੋ, ਮੁੱਲ ਉਸ ਦੇ ਹਿਸਾਬ ਨਾਲ ਆ। ਜਿਹੜੇ ਭਰਾ ਨੂੰ ਪਸੰਦ ਆਊ ਤਾਂ ਤੁਸੀਂ ਗੱਬਣ ਵੀ ਖਰੀਦ ਸਕਦੇ ਹੋ ਬਾਈ ਤੋਂ। ਤੇ ਜੇ
ਇਹਦਾ ਵੀਰੇ ਪਸਮਾ ਕਰਾ ਕੇ ਦਿਖਾਉਣਾ ਤਾਂ ਆਪਾਂ ਦਿਖਾ ਦਿੰਦੇ ਆ, ਬੱਚੇ ਨੇ ਮੂੰਹ ਲਾ ਹੀ ਦਿੱਤਾ।
ਹਾਂ, ਤੇ ਬਾਕੀ ਤੁਸੀਂ ਆਹ ਦੇਖ ਲਓ ਵੀਰੇ ਪਸਮ ਕੇ ਥਣ ਥੁਣ, ਪਹਿਲਣ ਆ ਜਿਹੜੀ ਇਹ ਵੀ ਚੰਗੇ ਕੱਢਦੀ ਆ। ਨੰਬਰ ਭਰਾ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆਊ ਕਰ ਲਿਓ ਬਾਈ ਨਾਲ ਸੰਪਰਕ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।